ਮੇਰਾ ਨਾਂ ਗੁਰਮੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ?
ਕਿਸੇ ਵੀ ਬੰਦੇ ਨੂੰ ਚੁੱਲ੍ਹਾ ਟੈਕਸ ਵਾਲੀ ਰਸੀਦ ਚਾਹੀਦੀ ਤੇ ਉਹ ਗਾੜੀ ਆ ਸਕਦਾ ਵਾ।
ਹਾਂਜੀ ਹਾਂਜੀ, ਅਸੀਂ ਭਾਜੀ ਸਾਨੂੰ ਅਜੇ ਤੱਕ ਤੇ ਚੁੱਲ੍ਹਾ ਟੈਕਸ ਹੀ ਨਹੀਂ ਮਿਲਿਆ ਤੇ ਅਸੀਂ ਸਰਪੰਚੀ ਦੇ ਕਾਗਜ਼ ਭਰੇ ਜੀ, ਤੇ ਸੱਤ ਦਿਨ ਤੋਂ ਖੱਜਲ ਹੁੰਦਾ ਜੀ।
ਚਾਹੀਦੀ ਹੈ ਜੀ ਭਾਜੀ ਉਹਨਾਂ ਨੂੰ।
ਅਜੇ ਤੱਕ ਸਾਨੂੰ ਚੁੱਲ੍ਹਾ ਟੈਕਸ ਦੇ ਐਨਓਸੀ ਮਿਲੀ ਨਹੀਂ।
ਫੇਰ
ਸਾਨੂੰ ਮੈਂ ਇੱਥੋਂ ਮੋੜ ਦਿੰਦੇ ਆ, ਆਹ ਕਹਿ ਕੇ ਉਹ ਕਹਿ ਕੇ ਸਾਨੂੰ, ਤੇ ਤੇ ਆਹ ਅੱਜ ਵੀ ਕਹਿੰਦੇ ਸੱਤ ਵਜੇ ਗੇਟ ਖੁੱਲ ਜਾਣਗੇ, ਗਿਆਰਾਂ ਵੱਜ ਗਏ ਜੇ। ਆਹ ਵੇਖ ਲਓ, ਬੀਬੀਆਂ ਵੀ ਸਾਰੀਆਂ ਲਾਈਨ 'ਚ ਲੱਗੀਆਂ, ਧੁੱਪ ਕਿੰਨੀ ਆ।
ਆਪਣੀ ਫਾਈਲ ਲਿਓ।
ਨਾ ਅਜੇ ਤੱਕ ਇਸ ਨੂੰ ਅੰਦਰ ਵੜਨ ਦਿੱਤਾ, ਨਾ ਕੋਈ ਗੇਟ ਖੋਲ੍ਹਣ ਦਿੱਤਾ। ਇਹ ਕਹਿੰਦੇ ਸੱਤ ਵਜੇ ਤੋਂ ਗੇਟ ਖੁੱਲਾ। ਉਹ ਬੀਬੀਆਂ ਸਾਰੀਆਂ ਡਿੱਗਣ ਡੀਆਂ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਫਾਈਲਾਂ ਲੈ ਗਏ।
ਨਾ ਅਜੇ ਤੱਕ ਚੁੱਲ੍ਹਾ ਟੈਕਸ ਨਹੀਂ ਮਿਲਿਆ।
ਜਾਂ ਮੈਂ ਤਾਂ
ਸੱਤ ਦਿਨ ਅਸੀਂ ਕਹਿੰਦੇ ਭਾਜੀ ਨਹੀਂ ਮਿਲਿਆ, ਸੱਤ ਦਿਨ ਹੋ ਗਏ, ਕਿਤੇ ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਮਿਲਿਆ। ਇਹ ਨਹੀਂ ਸਾਨੂੰ ਪਤਾ ਵੀ ਕਿਉਂ ਨਹੀਂ ਮਿਲਿਆ। ਸਰੇਆਮ ਧੱਕਾ ਹੁੰਦਾ, ਸਰੇਆਮ ਨਜਾਇਜ਼ ਹੁੰਦੀ।
ਮੇਰਾ ਨਾਮ ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ, ਕਿਹੜਾ ਪਿੰਡ ਤੁਹਾਡਾ?
ਮੇਰਾ ਚਹਿਲ ਜੀ।
ਤੇ ਅੱਜ ਕਾਗਜ਼ ਦਾਖਲ ਹੋਣੇ ਆ, ਕਿੰਨੇ ਵਜੇ ਦਾ ਸਮਾਂ ਕਿਹਾ ਗਿਆ ਉਹਨਾਂ ਨੇ?
ਇਹ ਗਿਆਰਾਂ ਵਜੇ ਤੱਕ ਆ ਜੀ।
ਗਿਆਰਾਂ ਵਜੇ ਲੈ ਕੇ
ਗਿਆਰਾਂ ਤੋਂ ਲੈ ਕੇ ਸ਼ਾਮ ਤੱਕ ਹੀ ਆ। ਹਾਂਜੀ, ਤਿੰਨ ਵਜੇ ਤੱਕ।
ਕੀ ਕਹਿਣਾ ਚਾਹੋਗੇ, ਜਿੱਦਾਂ ਅੱਤ ਦੀ ਗਰਮੀ ਆ, ਧੁੱਪੇ ਸਾਰੇ ਖਲੋਤੇ ਪਏ, ਕੋਈ ਗੱਲਬਾਤ?
ਕੀ ਕੀ ਕਰੀਏ ਜੀ ਹੁਣ ਸਰਕਾਰਾਂ ਦਾ ਇਦਾਂ ਹੀ ਆ ਵੀ।
ਕੀ ਹੋਣਾ ਚਾਹੀਦਾ ਵੀ?
ਹੁਣ ਅਜੇ ਦਾ ਵੀ ਆਪਣਾ ਟਾਈਮ ਤੋਂ ਟਾਈਮ ਕਰਾਉਣਾ ਜਿਹਦਾ ਜੋ ਵੀ ਆਪਣਾ ਕੰਮ ਆ, ਉਹ ਹੀ ਚਾਹੁੰਦੇ ਹਾਂ।
ਕਿੰਨ- ਕਿੰਨੇ ਕੁ ਪਿੰਡ ਹੈਗੇ ਇਸ ਕਿਹੜੇ ਨਾਲ?
ਪਿੰਡ ਤੇ ਅੜਤਾਲੀ ਪਿੰਡ ਹੋਣੇ ਆ।
ਅੜਤਾਲੀ ਪਿੰਡ ਆ।
ਹਾਂਜੀ ਸਰ।
ਭਰਾ ਇਸ ਸ਼ਾਮਾਂ ਤੱਕ ਹੋ ਜਾਣਗੇ ਕਾਗਜ਼ ਸਾਰੇ ਦਾਖਲ?
ਹਾਂਜੀ, ਹੋ ਜਾਣਗੇ।
ਹਾਂਜੀ, ਕਾਗਜ਼ ਦਾਖਲ ਹੋਣੇ ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜੀ?
ਪੂਰੇ ਸੁਰੱਖਿਆ ਪ੍ਰਬੰਧ ਕੀਤੇ ਗਏ ਆ, ਅਮਨ ਅਮਾਨ ਨਾਲ ਹੀ ਸਾਰਾ ਕੰਮ ਜਿਹੜਾ ਨੇਪਰੇ ਚੜਾਇਆ ਜਾਊਗਾ।
ਸਰ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਪ੍ਰਕਿਰਿਆ ਜਾਰੀ ਰਹੇਗੀ?
ਇਹ ਉੱਦਾਂ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆ, ਉਹ ਚੱਲ ਰਿਹਾ। ਆ ਰਹੇ ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਆ ਗਏ ਆ, ਹੁਣ ਬਸ ਕਾਰ ਸ਼ੁਰੂ ਹੋ ਗਿਆ।
ਮਾਹੌਲ ਬਿਲਕੁਲ ਸ਼ਾਂਤ।
ਹਾਂਜੀ ਹਾਂਜੀ।
ਮੇਰਾ ਨਾਂ ਗੁਰਮੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ?
ਬੰਦੇ ਨੂੰ ਚੁੱਲ੍ਹਾ ਟੈਕਸ ਵਾਲੀ ਰਸੀਦ ਚਾਹੀਦੀ ਤੇ ਉਹ ਗਾੜੀ ਆ ਸਕਦਾ ਵਾ।
ਹਾਂਜੀ ਹਾਂਜੀ, ਅਸੀਂ ਭਾਜੀ ਸਾਨੂੰ ਅਜੇ ਤੱਕ ਤੇ ਚੁੱਲ੍ਹਾ ਟੈਕਸ ਹੀ ਨਹੀਂ ਮਿਲਿਆ ਤੇ ਅਸੀਂ ਸਰਪੰਚੀ ਦੇ ਕਾਗਜ਼ ਭਰੇ ਜੀ, ਤੇ ਸੱਤ ਦਿਨ ਤੋਂ ਖੱਜਲ ਹੁੰਦਾ ਜੀ।
ਚਾਹੀਦੀ ਹੈ ਜੀ ਭਾਜੀ ਉਹਨਾਂ ਨੂੰ।
ਅਜੇ ਤੱਕ ਸਾਨੂੰ ਚੁੱਲ੍ਹਾ ਟੈਕਸ ਦੇ ਐਨਓਸੀ ਮਿਲੀ ਨਹੀਂ।
ਫੇਰ
ਸਾਨੂੰ ਮੈਂ ਇੱਥੋਂ ਮੋੜ ਦਿੰਦੇ ਆ, ਆਹ ਕਹਿ ਕੇ ਉਹ ਕਹਿ ਕੇ ਸਾਨੂੰ, ਤੇ ਤੇ ਆਹ ਅੱਜ ਵੀ ਕਹਿੰਦੇ ਸੱਤ ਵਜੇ ਗੇਟ ਖੁੱਲ ਜਾਣਗੇ, ਗਿਆਰਾਂ ਵੱਜ ਗਏ ਜੇ। ਆਹ ਵੇਖ ਲਓ, ਬੀਬੀਆਂ ਵੀ ਸਾਰੀਆਂ ਲਾਈਨ 'ਚ ਲੱਗੀਆਂ, ਧੁੱਪ ਕਿੰਨੀ ਆ।
ਆਪਣੀ ਫਾਈਲ ਲਿਓ।
ਨਾ ਅਜੇ ਤੱਕ ਇਸ ਨੂੰ ਅੰਦਰ ਵੜਨ ਦਿੱਤਾ, ਨਾ ਕੋਈ ਗੇਟ ਖੋਲ੍ਹਣ ਦਿੱਤਾ। ਇਹ ਕਹਿੰਦੇ ਸੱਤ ਵਜੇ ਤੋਂ ਗੇਟ ਖੁੱਲਾ। ਉਹ ਬੀਬੀਆਂ ਸਾਰੀਆਂ ਡਿੱਗਣ ਡੀਆਂ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਫਾਈਲਾਂ ਲੈ ਗਏ।
ਨਾ ਅਜੇ ਤੱਕ ਚੁੱਲ੍ਹਾ ਟੈਕਸ ਨਹੀਂ ਮਿਲਿਆ।
ਜਾਂ ਮੈਂ ਤਾਂ
ਸੱਤ ਦਿਨ ਅਸੀਂ ਕਹਿੰਦੇ ਭਾਜੀ ਨਹੀਂ ਮਿਲਿਆ, ਸੱਤ ਦਿਨ ਹੋ ਗਏ, ਕਿਤੇ ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਮਿਲਿਆ। ਇਹ ਨਹੀਂ ਸਾਨੂੰ ਪਤਾ ਵੀ ਕਿਉਂ ਨਹੀਂ ਮਿਲਿਆ। ਸਰੇਆਮ ਧੱਕਾ ਹੁੰਦਾ, ਸਰੇਆਮ ਨਜਾਇਜ਼ ਹੁੰਦੀ।
ਹਾਂਜੀ, ਕਾਗਜ਼ ਦਾਖਲ ਹੋਣੇ ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜੀ?
ਪੂਰੇ ਸੁਰੱਖਿਆ ਪ੍ਰਬੰਧ ਕੀਤੇ ਗਏ ਆ, ਅਮਨ ਅਮਾਨ ਨਾਲ ਹੀ ਸਾਰਾ ਕੰਮ ਜਿਹੜਾ ਨੇਪਰੇ ਚੜਾਇਆ ਜਾਊਗਾ।
ਸਰ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਪ੍ਰਕਿਰਿਆ ਜਾਰੀ ਰਹੇਗੀ?
ਇਹ ਉੱਦਾਂ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆ, ਉਹ ਚੱਲ ਰਿਹਾ। ਆ ਰਹੇ ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਆ ਗਏ ਆ, ਹੁਣ ਬਸ ਕਾਰ ਸ਼ੁਰੂ ਹੋ ਗਿਆ।
ਮਾਹੌਲ ਬਿਲਕੁਲ ਸ਼ਾਂਤ।
ਹਾਂਜੀ ਹਾਂਜੀ, ਬਿਲਕੁਲ।